ਆਹ ਜਾਨ ਲੱਗ ਰਹੀ ਹੈ ਜਾਨ ਲੱਗ ਰਹੀ ਹੈ ਤੇਰਾ ਨਾਮ ਬਦਲਾ ਮਾਰਦੀ ਹਦੀ ਬਦਲਾ ਲੀਂਦੀ ਤੇਨੇ ਕੀ ਵਿਚ ਵਾਲੇ ਆ ਦੇ ਪਰਲੋ ਵਾਲੇ ਇਹ ਭਾਈ ਬਾਕੋ ਵਾਲੇ ਖਿਡਾਰੀ ਲੈਣੇ ਸਾਡੇ ਬੰਦੇ ਪਾਈਆਂ ਲਾਂਖਾ ਦੀਆਂ ਅੱਗੇ ਸਾਡੀ ਗੱਡੀ ਦੇ ਵੇਸੇ ਹੋਰ ਕਾਲਾ ਤੋਂ ਇਹ ਆਦਿਕ ਰੋਕ ਕੋਲੋਂ ਹੁੰਦਾ ਹੈ ਜੀ ਇਦਾਂ ਹੀ ਆਉਂਦੇ ਆ ਇਦਾਂ ਆਦਿਕ ਖੁਲੋਂਦੇ ਆ ਜੀ ਤਾਂ ਦੇਖੋ ਇਹ ਇਹਨਾਂ ਦਾ ਕੋਈ ਹੈ ਕੋਈ ਨਹੀਂ ਅਮੇ ਇਹਨਾਂ ਨੂੰ ਬੰਨ੍ਹਣਾ ਆ ਭਾਈ ਇਹਦਾ ਲਾ ਦੇ ਜਾਂ ਭਾਈ ਵੇਲੋ ਮੈਂ ਵੇਖ ਲਿਆ ਉੱਥੇ ਟ੍ਰੇਨ ਵੱਜਦੀ ਹੈ। ਮੱਡੂ ਮੱਡੂ ਜਾਣਾ ਦੇ ਜਿੱਥੋਂ ਬੱਸਾਂ ਬਾਹਰ ਨਿਕਲਦੀਆਂ ਈ ਰਿਕਸ਼ਾ ਤੇ ਆਟੋ ਰਿਕਸ਼ਾ ਵਾਲਿਆਂ ਦਾ ਥੋੜਾ ਜਿਹਾ ਹਾਫ ਦੇ ਵਿੱਚ ਡਿਸਪਿਊਟ ਹੈਗਾ ਸੀਗਾ ਤੇ ਇਹਨਾਂ ਦੋਹਾਂ ਧਿਰਾਂ ਦੇ ਕੋਈ ਨੁਮਾਇੰਦੇ ਜਿਹੜੇ ਮੇਨ ਮੋਦ ਪਰ ਬੰਦੇ ਸੀ ਉਹਨਾਂ ਨੂੰ ਮੈਂ ਬੁਲਾ ਕੇ ਤੇ ਉਹਨਾਂ ਨੂੰ ਸਮਝਾ ਦਿੱਤਾ ਕਿ ਇਸ ਤਰ੍ਹਾਂ ਇਸ ਤਰ੍ਹਾਂ ਆਪਣੇ ਆਟੋ ਰਿਕਸ਼ਾ ਤੇ ਬੈਟਰੀ ਵਾਲੇ ਜਿਹੜਾ ਰਿਕਸ਼ਾ ਉਹ ਚਲਾਓ ਤੇ ਫਿਰ ਵੀ ਜਿਹੜਾ ਵਾ ਇਸ ਤੋਂ ਬਾਅਦ ਜੇ ਨਹੀਂ ਸਮਝਦੇ ਤੇ ਅਫਸਰਾਂ ਨਾਲ ਡਿਸਕਸ ਕਰਕੇ ਇਹਨਾਂ ਦੇ ਮਸਲੇ ਦਾ ਜਿਹੜਾ ਹੱਲ ਵਾ ਉਹ ਕੱਢਿਆ ਜਾਏਗਾ ਇਹ ਜਿਹੜੀ ਟ੍ਰੈਫਿਕ ਦੀ ਸਮੱਸਿਆ ਵਾ ਜਿਹੜਾ ਰਜਿਸਟਰਡ ਆਟੋ ਉਹਨਾਂ ਦੀ ਜਿਹੜੀ ਬੈਟਰੀ ਆ ਲੈ ਇਸ ਵੇਲੇ ਤੇ ਹੁਣ ਦੋਵਾਂ ਦੀ ਬਣੀ ਪਈ ਐ ਨਾ ਬੈਟਰੀ ਵਾਲਿਆਂ ਦੀ ਤੇ ਨਾ ਦੂਜਿਆਂ ਦੀ ਉਹ ਸਵਾਰੀ ਜਿਹੜੀ ਆ ਆਟੋ 'ਚ ਬਹਿੰਦੀ ਨਹੀਂ ਇਹ ਕੱਲੀ ਕੱਲੀ ਸਵਾਰੀ ਲੈ ਕੇ ਦੌੜ ਜਾਂਦੇ ਆ ਉਹ ਉਹ ਕਹਿੰਦੇ ਅਸੀਂ ਮਤਲਬ ਪੰਜ-ਛਤ ਸਵਾਰੀਆਂ ਵਹਾ ਕੇ ਲਈਏ ਫੇਰ ਕਮਾਈ ਹੁੰਦੀ ਐ ਇਸ ਕਰਕੇ ਇਹਨਾਂ ਦੀ ਥੋੜੀ ਜੀ ਸਮੱਸਿਆ ਕੋਈ ਜ਼ਿਆਦਾ ਸਮੱਸਿਆ ਨਹੀਂ। ਟ੍ਰੈਫਿਕ ਦਾ ਹੱਲ ਕਰਨ ਦਾ ਪਲਾਨ ਬਣਾਇਆ। ਟ੍ਰੈਫਿਕ ਬਿਲਕੁਲ ਜੀ ਇਹਨਾਂ ਨੂੰ ਹੁਣ ਬਾਹਰ ਕੱਢਤਾ ਹੈ। ਟ੍ਰੈਫਿਕ ਸਮੂਥਲੀ ਚੱਲ ਰਹੀ ਹੈ ਹਲੇ।